ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਅੱਜ ਵਿਜੀਲੈਂਸ ਵਿਭਾਗ ਦੀ ਟੀਮ ਨੇ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਲਖਵਿੰਦਰ ਸਿੰਘ ਸਮੇਤ ਉਸ ਦੇ ਦੋ ਹੋਰ ਸਾਥੀਆਂ ਨੂੰ 50,000 ਦੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਸੁਖਦੇਵ ਸਿੰਘ ਸੋਹੀ ਪਿੰਡ ਮਨਸੂਰ ਨੇ ਦੱਸਿਆ ਕਿ ਤਹਿਸੀਲਦਾਰ ਲਖਵਿੰਦਰ ਸਿੰਘ ਵੱਲੋਂ ਉਹਨਾਂ ਦੀ ਜ਼ਮੀਨ ਦੀ ਰਿਪੋਰਟ ਕਰਨ ਦੇ ਬਦਲੇ 2 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਤੇ ਉਹਨਾਂ ਨੂੰ ਪਿਛਲੇ 4-5 ਮਹੀਨਿਆਂ ਤੋਂ ਖੱਜਲ ਖੁਆਰ ਕੀਤਾ ਜਾ ਰਿਹਾ ਸੀ, ਜਿਸ ਕਾਰਨ ਅਸੀਂ ਥੱਕ ਹਾਰ ਕੇ ਵਿਜੀਲੈਂਸ ਵਿਭਾਗ ਗੁਰਦਾਸਪੁਰ ਨੂੰ ਸ਼ਿਕਾਇਤ ਦਿੱਤੀ ਗਈ ਤੇ ਅੱਜ ਰਿਸ਼ਵਤ ਦੀ ਪਹਿਲੀ ਕਿਸ਼ਤ 50,000 ਰੁਪਏ ਤਹਿਸੀਲਦਾਰ ਲਖਵਿੰਦਰ ਸਿੰਘ ਨੂੰ ਦਿੱਤੀ ਗਈ, ਤਾਂ ਵਿਭਾਗ ਦੀ ਟੀਮ ਨੇ ਟਰੈਪ ਵਸਾ ਕੇ ਤਹਿਸੀਲਦਾਰ ਲਖਵਿੰਦਰ ਸਿੰਘ ਸਮੇਤ ਉਸਦੇ ਦੋ ਹੋਰ ਸਹਾਇਕ ਸਾਥੀਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਮਾਮਲੇ ਸੰਬੰਧੀ ਗੱਲਬਾਤ ਕਰਨੀ ਚਾਹੀ ਤਾਂ ਉਹ ਮੀਡੀਆ ਨਾਲ ਟਾਲਮ ਟੋਲਾ ਕਰਦੇ ਨਜ਼ਰ ਆਏ। Bureau report, all Punjab news.
ਨਾਂ ਸੁਖਦੇਵ ਸਿੰਘ ਸੋਹੀ, ਪਿੰਡ ਮਨਸੂਰ, ਹਾਲ ਅਸੀਂ ਰਮਦਾਸ ਆ ਸਾਡੀ ਰਿਹਾਇਸ਼।
ਹਾਂਜੀ। ਹਾਂਜੀ।
ਸਾਡੀ ਇੱਕ ਸ਼ਿਕਾਇਤ ਜੀ ਚੱਲਦੀ ਸੀ ਚੌਥੇ ਮਹੀਨੇ ਦੀ, ਉਹਦੇ 'ਚ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ।
ਇਨਕੁਆਰੀ ਦੀ?
ਇਨਕੁਆਰੀ ਦੀ ਰਿਪੋਰਟ ਕਰਨ ਲਈ।
ਕਿੰਨੇ ਪੈਸੇ ਮੰਗਦੇ?
2 ਲੱਖ ਮੰਗਦਾ ਦੋ ਸੀ, ਇਹਦੇ 50 ਦਿੱਤਾ, 50 ਲੱਖ।
ਕੌਣ ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ। ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ਡ ਨੇ?
ਦੋ ਨੇ।
ਹੋਰ ਵੀ ਕੋਈ ਸੀ ਨਾਲ?
ਇਹ ਦੋ ਨਾਲ ਡਰਾਈਵਰ ਇੱਕ।
ਸਹਾਇਕ ਕਿੰਨੇ ਨੇ?
ਸਹਾਇਕ ਦੋ। ਦੋ।
ਤੇ ਵਿਜੀਲੈਂਸ ਨੇ ਕੀਤੀ ਗ੍ਰਿਫਤਾਰੀ?
ਹਾਂਜੀ, ਹਾਂਜੀ, ਵਿਜੀਲੈਂਸ।
ਠੀਕ ਹੈ।
ਇਸ ਤੋਂ ਪਹਿਲਾਂ ਵੀ ਕੋਈ ਪੈਸਾ ਦੇ ਚੁੱਕੇ ਹੋ?
ਇਸ ਤੋਂ ਪਹਿਲਾਂ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ, ਤੇ ਹੁਣ ਕਿੱਦਾਂ ਫਿਰ ਅੱਜ ਕਿੱਦਾਂ ਟਰੈਪ ਕੀਤਾ?
ਅੱਜ ਫਿਰ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ।
ਅੱਛਾ ਜੀ।
ਉਹਨਾਂ ਨੇ ਜਾਲ ਵਿਛਾ ਕੇ ਪੈਸੇ ਦਿੱਤੇ ਤੇ ਫੜ ਲਿਆ।
ਇਹ ਟੀਮ ਕਿੱਥੋਂ ਆਈ ਜੀ?
ਗੁਰਦਾਸਪੁਰ।
ਧੰਨਵਾਦ।